ਚਾਈਨਾ ਡੋਰ ਨੂੰ ਲੈ ਕੇ ਪੁਲਿਸ ਵੱਲੋਂ ਕੀਤੇ ਗਏ ਇੰਤਜ਼ਾਮਾਂ ਨੂੰ ਸ਼ਹਿਰ ਵਾਸੀਆਂ ਨੇ ਦੱਸਿਆ ਨਾਕਾਫੀ, ਕਿਹਾ ਲਗਾਤਾਰ ਕੀਤੀ ਜਾਵੇ ਬਸਤੀਆਂ ਅਤੇ ਛੱਤਾਂ ਦੀ ਚੈਕਿੰਗ ਤਾਂ ਹੀ ਰੁਕ ਸਕਦੀ ਹੈ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਅਤੇ ਬਚਾਈਆਂ ਜਾ ਸਕਦੀਆਂ ਹਨ ਕੀਮਤੀ ਜਾਨਾਂ। ਸਾਡੀ ਟੀਮ ਦੇ ਵੱਲੋਂ ਜਦੋਂ ਲੋਕਾਂ ਦੇ ਨਾਲ ਪੁਲਿਸ ਵੱਲੋਂ ਕੀਤੇ ਜਾ ਰਹੇ ਚਾਈਨਾ ਡੋਰ ਸੰਬੰਧੀ ਇੰਤਜ਼ਾਮਾਂ ਬਾਰੇ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪ੍ਰਸ਼ਾਸਨ ਦੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਸ਼ਰੇਆਮ ਛੱਤਾਂ ਦੇ ਉੱਪਰ ਲੋਕਾਂ ਵੱਲੋਂ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜੋ ਕਿ ਪ੍ਰਸ਼ਾਸਨ ਨੂੰ ਹੋਰ ਸਖਤੀ ਕਰਨ ਦੀ ਲੋੜ ਹੈ ਅਤੇ ਛੱਤਾਂ ਦੇ ਉੱਪਰ ਪਤੰਗਬਾਜ਼ੀਆਂ ਕਰਦੇ ਨੌਜਵਾਨਾਂ ਤੇ ਨਿਗਾਹ ਰੱਖਣ ਦੀ ਲੋੜ ਹੈ ਤਾਂ ਜੋ ਇਸ ਜਾਨਲੇਵਾ ਡੋਰ ਦੇ ਕਹਿਰ ਤੋਂ ਆਮ ਲੋਕਾਂ ਨੂੰ ਬਚਾਇਆ ਜਾ ਸਕੇ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਡਰੋਨ ਦੇ ਨਾਲ ਛੱਤਾਂ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਹੈ ਤਾਂ ਜੋ ਚਾਈਨਾ ਡੋਰ ਵਰਤਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਡੋਰ ਅਸੀਂ ਕੀ ਹੈ ਜੀ, ਪਾਂਡਾ ਡੋਰ ਵਰਤ ਰਹੇ ਹਾਂ, ਠੀਕ ਹੈ ਜੀ। ਚਾਈਨਾ ਡੋਰ ਦੇ ਖਿਲਾਫ ਹਾਂ। ਚਾਈਨਾ ਡੋਰ ਵਰਤਣੀ ਵੀ ਨਹੀਂ ਚਾਹੀਦੀ, ਕਿਉਂਕਿ ਅੱਜ ਕੱਲ੍ਹ ਜੋ ਚਾਈਨਾ ਡੋਰ ਨਾਲ ਹੋ ਰਿਹਾ ਹੈਗਾ, ਲੋਕਾਂ ਦਾ ਜਾਨਲੇਵਾ ਹੈਗੀ ਹੈਗੀ। ਚਾਈਨਾ ਡੋਰ ਨਾ ਵਰਤੀ ਜਾਵੇ, ਬਸ ਜੋ ਵਰਤਣੀ ਆ ਪਾਂਡਾ ਡੋਰ ਵਰਤੀ ਜਾਵੇ।
ਅੱਛਾ ਅੱਛਾ ਜਿਸ ਤਰ੍ਹਾਂ ਲੋਕ ਕਰੇਜ਼ ਹੈ ਇੱਕ ਕਿ ਚਾਈਨਾ ਡੋਰ ਜਿਹੜੀ ਟੁੱਟਦੀ ਨਹੀਂ ਜਾਂ ਪਤੰਗ ਨਹੀਂ ਕੱਟਿਆ ਜਾਂਦਾ, ਪਰ ਅ, ਜਾਨਲੇਵਾ ਹੈ ਤਾਂ ਫਿਰ ਕਿਸ ਤਰ੍ਹਾਂ ਦੇਖਦੇ ਹੋ, ਵਰਤਣੀ ਚਾਹੀਦੀ?
ਹੂੰ ਨਹੀਂ ਵਰਤਣੀ ਚਾਹੀਦੀ ਜੀ, ਚਾਈਨਾ ਡੋਰ ਵਰਤਣੀ ਨਹੀਂ ਚਾਹੀਦੀ। ਜੇ ਵਰਤਣੀ ਹੈ ਤਾਂ ਪਾਂਡਾ ਡੋਰ ਹੈਗੀ ਹੈਗੀ।
ਹੂੰ
ਬਥੇਰੇ ਤਰ੍ਹਾਂ ਦੀ ਡੋਰ ਆਉਂਦੀ ਸੀਗੀ ਪਹਿਲਾਂ, ਚਾਈਨਾ ਡੋਰ ਨੇ ਸਾਰੀਆਂ ਡੋਰਾਂ ਬਰਬਾਦ ਕਰਤੀਆਂ, ਠੀਕ ਹੈ।
ਹੂੰ
ਇੰਨੇ ਤਰ੍ਹਾਂ ਦੀ ਡੋਰ ਆਉਂਦੀ ਸੀਗੀ, ਮਹਿੰਦੀ ਹਸਨ ਦੀ ਆਉਂਦੀ ਸੀ, ਟਿੱਪੂ ਸੁਲਤਾਨ ਦੀ ਡੋਰ ਆਉਂਦੀ ਸੀਗੀ।
ਹੂੰ
ਚਾਈਨਾ ਡੋਰ ਜਦੋਂ ਦੀ ਆਈ ਹੈਗੀ, ਮਾਰਕੀਟ ਦੇ ਵਿੱਚ ਗੰਦ ਪਾਤਾ ਲੋਕਾਂ ਦਾ। ਅੱਧਾ ਕਰੇਜ਼ ਤਾਂ ਚਾਈਨਾ ਡੋਰ ਕਰਕੇ ਹੀ ਘੱਟ ਗਿਆ। ਪਹਿਲਾਂ ਇੰਨਾ ਜ਼ਿਆਦਾ ਕਰੇਜ਼ ਹੁੰਦਾ ਸੀਗਾ ਕਿ ਡੋਰ ਦਾ, ਜਦੋਂ ਦੀ ਇਹ ਚਾਈਨਾ ਡੋਰ ਆਈ ਆ, ਲੋਕਾਂ ਦਾ ਬਹੁਤ ਜ਼ਿਆਦਾ ਕਰੇਜ਼ ਘੱਟ ਗਿਆ। ਇਸ ਕਰਕੇ ਚਾਈਨਾ ਡੋਰ ਜਮਾਂ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਆ। ਪਹਿਲੀ ਗੱਲ, ਦੁਕਾਨਦਾਰ ਕੀ ਬੰਦ ਕਰਨਗੇ, ਪਿੱਛੋਂ ਫੈਕਟਰੀਆਂ ਬੰਦ ਕਰਨ ਜਿੱਥੇ ਬਣਦੀ ਹੈਗੀ।
ਹੂੰ ਹੂੰ ਹੂੰ
ਉਹ ਚੀਜ਼ਾਂ ਕਿਉਂ ਨਹੀਂ ਬੰਦ ਕਰਦੇ? ਕਿਉਂਕਿ ਜੇ ਬੰਦ ਕਰਨੇ, ਦੁਕਾਨਦਾਰਾਂ ਤੋਂ ਕਿਉਂ ਬੰਦ ਕਰਾਉਂਦੇ ਆ? ਜੇ ਆਊਗੀ ਤਾਂ ਮਾਲ ਵਿਕ ਵੀ ਰਿਹਾ ਹੋਊਗਾ ਬਥੇਰੀਆਂ ਦੁਕਾਨਾਂ 'ਤੇ, ਪਰ ਜਿਹੜੇ ਫੈਕਟਰੀਆਂ 'ਚ ਬਣਦੀ ਆ, ਉੱਥੇ ਕਿਉਂ ਨਹੀਂ ਸਰਕਾਰਾਂ ਰੇਡ ਮਾਰਦੀਆਂ? ਉੱਥੋਂ ਤਾਂ ਉਹ ਆਪ ਡਿਲੀਵਰ ਕਰਵਾਉਂਦੀਆਂ ਇਹ ਚੀਜ਼ਾਂ।
ਇਹ ਪੁਲਿਸ ਵੱਲੋਂ ਇੰਤਜ਼ਾਮ ਜੋ ਕੀਤੇ ਗਏ ਆ, ਨਾ ਕਾਫੀ ਹੈ ਇਹ, ਬਹੁਤ ਜੀ ਨਾ ਕਾਫੀ ਇਸ ਤਰ੍ਹਾਂ ਕਿ ਕਿਉਂਕਿ ਬਹੁਤ ਲੋਕਾਂ ਨੇ ਤਾਂ ਲੋਕਾਂ ਨੇ ਜਿਹੜੇ ਕਿ ਚਾਹਵਾਨ ਨਹੀਂ ਹਟਦੇ, ਮਜਬੂਰ ਹੈ ਵੀ ਅਸੀਂ ਚਾਈਨਾ ਡੋਰ ਨਾਲ ਹੀ ਪਤੰਗ ਉਡਾਉਣਾ ਹੈ, ਲੋਕਾਂ ਦੇ ਜਾਨਾਂ ਨਾਲ ਅਸੀਂ ਖੇਲਣਾ ਹੀ ਹੈ। ਉਹਨਾਂ ਨੇ ਪਹਿਲੇ ਸਟਾਕ ਲੈ ਕੇ ਰੱਖ ਛੱਡਿਆ ਤੇ ਆਪਦੇ ਉਹ ਅੱਜ ਦੇ ਟਾਈਮ ਵੀ ਉਹ ਬਹੁਤ ਸਾਰੇ ਲੋਕ ਪਤੰਗ ਉਡਾ ਰਹੇ ਆ ਚਾਈਨਾ ਮੇਡ ਡੋਰ ਦੇ ਨਾਲ ਹੀ। ਤੇ ਜਿਹਦੇ ਵਿੱਚ ਦੇਖਦੇ ਹੋ ਰੋਜ਼ ਤੁਸੀਂ ਚਾਈਨਾ ਮੇਡ ਡੋਰ ਦੇ ਨਾਲ ਲਹੂ ਲੁਹਾਨ ਹੋਏ ਕੋਈ ਨਾ ਕੋਈ ਇੱਕ ਤਾਂ ਫੋਟੋ ਵੀਡੀਓ ਕੋਈ ਤੁਹਾਡੇ ਸਾਹਮਣੇ ਆਈ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ। ਤੇ ਇਸ ਨੂੰ ਜੇ ਪੁਲਿਸ ਨੇ ਜਿਹੜੇ ਇੰਤਜ਼ਾਮ ਕੀਤੇ ਆ, ਉਹ ਨਾ ਕਾਫੀ ਹੈ, ਸਿਰਫ ਇਕੱਲੇ ਚੈਕਿੰਗ ਤੱਕ ਸੀਮਿਤ ਹੈ ਦੁਕਾਨਾਂ ਤੇ, ਜਿਹੜੀ ਕਿ ਲੋਕਾਂ ਕੋਲੋਂ ਦੁਕਾਨਾਂ ਤੇ ਰੱਖੀ ਨਹੀਂ ਗਈ ਹੁੰਦੀ, ਉਹਨਾਂ ਨੂੰ ਪਤਾ ਵੀ ਚੈਕਿੰਗ ਹੋਈ ਹੀ ਹੋਏਗੀ। ਜਦ ਕਿ ਪੁਲਿਸ ਨੂੰ ਚਾਹੀਦਾ ਅਸਲੀ ਕਿ ਲੋਕਾਂ ਦੇ ਛੱਤਾਂ ਤੇ ਜਾ ਕੇ ਚੈੱਕ ਕਰੇ, ਰੀਅਲਟੀ ਚੈੱਕ ਕਰੇ, ਫਿਰ ਪਤਾ ਲੱਗੂਗਾ ਵੀ ਚਾਈਨਾ ਮੇਡ ਡੋਰ ਖਤਮ ਹੋਈ ਹੈ, ਬੰਦ ਹੋਈ ਹੈ, ਪਲਾਸਟਿਕ ਵਾਲੀ ਡੋਰ ਕਿ ਨਹੀਂ ਹੋਈ, ਕਿਵੇਂ ਚੱਲਦੀ ਹੈ।
ਅੱਛਾ ਅੱਛਾ ਪੁਲਿਸ ਅਧਿਕਾਰੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਅਸੀਂ ਡਰੋਨ ਨਾਲ ਵੀ ਜਿਹੜੀ ਨਿਗਰਾਨੀ ਕਰਾਂਗੇ, ਕੀ ਲੱਗਦਾ ਤੁਹਾਨੂੰ ਇਸ ਦਾ ਕੋਈ ਅਸਰ ਪੈਣਾ?
ਦੇਖੋ, ਇਹ ਆਪਣੇ ਲਈ ਜਿਹੜੀ ਬਠਿੰਡਾ ਪੁਲਿਸ ਹੈ ਜਿਹੜੀ ਕਿ ਬਸੰਤ ਵਾਲੇ ਦਿਨ ਸਿਰਫ ਡਰੋਨ ਉਡਾ ਕੇ ਚਾਈਨਾ ਡੋਰ ਤੇ ਲਗਾਮ ਲਗਾਉਣ ਦੀ ਗੱਲ ਕਰ ਰਹੀ ਹੈ, ਇਹ ਇਕੱਲੇ ਇੱਕ ਦਿਨ ਨਾਲ ਕੁਝ ਨਹੀਂ ਹੋਣ ਵਾਲਾ, ਕਿਉਂਕਿ ਤੁਸੀਂ ਦੇਖਿਆ ਹੋਗਾ ਅੰਮ੍ਰਿਤਸਰ ਪੁਲਿਸ ਵੱਲੋਂ ਕਾਫੀ ਦੇਰ ਪਹਿਲਾਂ ਤੋਂ ਡਰੋਨ ਚਲਾਏ ਜਾ ਰਹੇ ਹੈ, ਜੋ ਕਿ ਐਸਐਸਪੀ ਮੈਡਮ ਵੀ ਭਲੀ ਭਾਂਤੀ ਨੂੰ ਇਸ ਬਾਰੇ ਜਾਣੂ ਹੈਗੀ ਵੀ ਉੱਥੇ ਡਰੋਨ ਉਡਾਏ ਜਾ ਰਹੇ ਹੈ। ਤੇ ਸਿਰਫ ਇੱਕ ਹਫ਼ਤਾ ਹੀ ਬਸੰਤ ਦੇ ਵਿੱਚ ਰਹਿ ਗਿਆ ਤੇ ਇਸ ਹਫ਼ਤੇ ਦੇ ਦੌਰਾਨ ਵੀ ਕਾਫੀ ਪਤੰਗ ਉੱਡਣਗੇ ਤੇ ਬਹੁਤ ਲੋਕ ਲੋਕ ਇਸ ਨਾਲ ਜ਼ਖਮੀ ਹੋਣਗੇ, ਬਹੁਤਾਂ ਦੇ ਲਹੂ ਲੁਹਾਨ ਬਥੇਰੇ ਦੇ ਸਟਿਚ ਵਗੈਰਾ ਲੱਗਣਗੇ ਇਸ ਕਰਕੇ, ਕਿਉਂਕਿ ਚਾਈਨਾ ਡੋਰ ਬਹੁਤ ਤੁਰੀ ਫਿਰਦੀ ਹੈ, ਦੇਖੀਏ ਸੜਕਾਂ ਤੇ ਵੀ ਤੇ ਛੱਤਾਂ ਤੇ ਵੀ ਤੇ ਗਲੀਆਂ ਬਾਜ਼ਾਰਾਂ 'ਚ ਵੀ ਪਈ ਹੈ। ਤੇ ਇਸ ਕਰਕੇ ਡਰੋਨ ਕੱਲੇ ਬਸੰਤ ਵਾਲੇ ਦਿਨ ਹੀ ਨਹੀਂ ਉਡਾਉਣਾ, ਉਦੋਂ ਪਹਿਲਾਂ ਵੀ ਉਹਨਾਂ ਦੇ ਕੋਠੇ ਤੇ ਜਾ ਕੇ, ਛੱਤਾਂ ਜਾ ਕੇ ਬੱਚੇ ਚੈਕਿੰਗ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੱਚੇ ਕਿਹੜੇ ਉਡਾ ਰਹੇ ਆ ਪਤੰਗ ਚਾਈਨਾ ਡੋਰ ਨਾਲ, ਤੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਖਤ ਚੈਕਿੰਗ ਰਹੂਗੀ ਤਾਂ ਸ਼ਾਇਦ ਥੋੜ੍ਹੀ ਪਾਈ ਜਾਵੇ ਇਸ ਤੇ ਹੱਲ ਨਹੀਂ ਨਹੀਂ ਹੋ ਸਕਦਾ ਇਹ, ਕਿਉਂਕਿ ਇਕੱਲੇ ਇੱਕ ਦਿਨ ਨਾਲ ਕੁਝ ਨਹੀਂ ਹੁੰਦਾ। ਉਸ ਦਿਨ ਲੋਕੀ ਸਟੋਰ ਕਰ ਚੁੱਕਿਆ, ਉਡਾਣਗੇ ਵੀ ਤਾਂ ਡਰੋਨ ਬਠਿੰਡਾ ਐਡਾ ਵੱਡਾ ਏਰੀਆ ਤੇ ਉੱਥੇ ਕਿੱਥੇ ਕਿੱਥੇ ਉੱਡ ਜਾਣਗੇ ਤੇ ਕਿੱਥੇ ਕਿੱਥੇ ਇਹਨੂੰ ਕੰਟਰੋਲ ਕੀਤਾ ਜਾਊਗਾ ਚਾਈਨਾ ਡੋਰ ਨੂੰ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਚਾਈਨਾ ਡੋਰ ਦੇ ਲੈ ਕੇ ਜਿਹੜੇ ਹੈਗੇ ਸਖਤ ਟੀਮਾਂ ਬਣਾਈਆਂ ਗਈਆਂ ਨੇ, ਵੱਖ ਵੱਖ ਟੀਮਾਂ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਸਾਡੀ ਅਹ, ਕੁਝ ਟੀਮਾਂ ਪੈਟਰੋਲ ਪੈਟਰੋਲਿੰਗ ਵਾਲੀ ਟੀਮਾਂ ਨੇ ਪੈਦਲ ਮਾਰਚ ਚੈੱਕ ਕਰਨਗੀਆਂ, ਕੁਝ ਸਾਡੀਆਂ ਪੀਸੀਆਰ ਵਾਲੀ ਪਾਰਟੀ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੀ ਹੈਗੀ ਨੇ ਅਹ, ਸਾਡੀ ਡਰੋਨ ਵਾਲੀ ਵੀ ਅਸੀਂ ਟੀਮ ਅਹ, ਤਿਆਰ ਕੀਤੀ ਹੈ। ਇਹ ਡਰੋਨ ਦੇ ਰਾਹੀਂ ਨਿਗਾਹ ਰੱਖੇਗੀ ਕਿ ਕਿੱਥੇ ਕਿੱਥੇ ਜਿਹੜੀ ਹੈਗੀ ਹੈ ਅਹ, ਪਤੰਗਬਾਜ਼ੀ ਜਿੱਥੇ ਜ਼ਿਆਦਾ ਏਰੀਆ ਦੇ ਵਿੱਚ ਲੜਾਈ ਜਾਂਦੇ, ਜਿਹੜੇ ਪਬਲਿਕ ਪਲੇਸਿਸ ਤੇ, ਰਿਹਾਇਸ਼ੀ ਏਰੀਆ ਦੇ ਨੇ, ਉੱਥੇ ਅਸੀਂ ਸਪੈਸ਼ਲ ਜਿਹੜੀ ਟੀਮ ਚੈਕਿੰਗ ਵਾਲੀ ਹੈਗੀ, ਡਰੋਨ ਰਾਹੀਂ ਅਸੀਂ ਚੈੱਕ ਕਰਾਂਗੇ। ਤੇ ਜਿੱਥੇ ਵੀ ਸਾਨੂੰ ਡਰੋਨ ਵਾਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਕੋਈ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਪਾਇਆ ਗਿਆ ਚਾਈਨਾ ਡੋਰ ਦੇ ਰਿਗਾਰਡਿੰਗ, ਅਸੀਂ ਸਖਤ ਕਾਰਵਾਈ ਕਰਾਂਗੇ।
ਕਹਿਣ ਦਾ ਮਤਲਬ ਹੈ, ਕਿਸੇ ਕੀਮਤ ਤੇ ਡੋਰ ਜਿਹੜੀ ਉਹ
ਡੈਫੀਨਿਟਲੀ ਸਾਡੇ ਵੱਲੋਂ ਅਹ, ਇਸ ਚੀਜ਼ ਨੂੰ ਲੈ ਕੇ ਬੜੀ ਸਖਤ ਰਵੱਈਆ ਅਪਣਾਇਆ ਗਿਆ, ਸਖਤ ਅਸੀਂ ਕਾਰਵਾਈ ਕਰਾਂਗੇ। ਪਹਿਲਾਂ ਵੀ ਅਸੀਂ ਜਿਹੜੇ ਹੈਗੇ ਨੇ ਇਸ ਸੰਬੰਧ ਦੇ ਵਿੱਚ ਕਾਫੀ ਮੁਕੱਦਮੇ ਵੀ ਦਰਜ ਕੀਤੇ ਨੇ ਤੇ ਅੱਗੇ ਵੀ ਜਿਹੜਾ ਵੀ ਬੰਦਾ ਇਸ ਚੀਜ਼ ਦੇ ਪੋਜੈਸ਼ਨ ਦੇ ਵਿੱਚ ਚਾਈਨਾ ਡੋਰ ਮਿਲੂਗੀ, ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕੁਝ ਸਮਾਜ ਸੇਵੀਆਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਕੋਸ਼ਿਸ਼ਾਂ ਦੇ ਬਾਵਜੂਦ ਜਿਹੜੀ ਛੱਤਾਂ ਦੇ ਉੱਪਰ ਡੋਰ ਉੱਡ ਰਹੀ ਹੈ, ਉਹਦੇ ਵਾਸਤੇ ਵੀ ਕੋਈ ਰਣਨੀਤੀ ਬਣਾਈ ਗਈ ਹੈ?
ਦੇਖੋ, ਇਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਹਾਂ। ਸਾਡੀ ਜਿਹੜੀ ਅਹ, ਟੀਮਾਂ ਹੈਗੀਆਂ ਨੇ, ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ, ਜਾਂ ਜਿੱਥੇ ਅਸੀਂ ਸੰਪਰਕ ਮੀਟਿੰਗਾਂ ਰਾਹੀਂ ਉੱਥੇ ਵੀ ਜਿੱਥੇ ਜਾਂਦੇ ਹਾਂ ਪਬਲਿਕ ਦੇ, ਜਿੱਥੇ ਅਸੀਂ ਅਹ, ਅਹ, ਜਿਹੜਾ ਰਾਬਤਾ ਹੁੰਦਾ, ਉੱਥੇ ਅਸੀਂ ਪਬਲਿਕ ਨੂੰ ਅਵੇਅਰ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਪੇਰੈਂਟਸ ਵੀ ਜਿਹੜੇ ਹੈਗੇ ਨੇ, ਮਾਪੇ ਵੀ ਇਸ ਚੀਜ਼ ਦਾ ਧਿਆਨ ਰੱਖਣ। ਜੇਕਰ ਉਹਨਾਂ ਦਾ ਬੱਚਾ ਯੂਜ਼ ਕਰ ਰਿਹਾ, ਉਹਨੂੰ ਰੋਕਿਆ ਜਾਵੇ ਤੇ ਉਹਦੇ ਸੰਬੰਧ ਵਿੱਚ ਇਨਫੋਰਮੇਸ਼ਨ ਇਕੱਠੀ ਕੀਤੀ ਜਾਵੇ। ਉਹਨਾਂ ਵੀ ਅਸੀਂ ਚੈਕਿੰਗ ਕੀਤੀ ਸੀਗੀ, ਜਦੋਂ ਪੇਪਰ ਨੂੰ ਗਏ ਸੀ, ਉਦੋਂ ਅਹ, ਇਸ ਬਾਰੇ ਦੱਸਿਆ ਵੀ ਸੀ।